ਤੇ ਮੈਂ ਵਿਆਹ ਕਰਾਇਆ, ਠੀਕ ਹੈ ਜੀ। ਤੇ ਮੈਂ ਕੋਈ ਕਿਡਨੈਪ ਕਰਕੇ ਨਹੀਂ ਲੈ ਕੇ ਗਿਆ, ਕੁੜੀ ਆਪ ਆਪਣੀ ਮਰਜ਼ੀ ਨਾਲ ਗਈ ਹੈ ਮੇਰੇ ਨਾਲ, ਠੀਕ ਹੈ ਜੀ। ਤੇ ਜੋ ਤੁਸੀਂ ਪੁੱਛਣਾ ਕੁੜੀ ਨੂੰ ਪੁੱਛ ਸਕਦੇ ਹੋ, ਠੀਕ ਹੈ।
ਨਹੀਂ, ਹੁਣ ਤੁਸੀਂ ਕੋਰਟ ਮੈਰਿਜ ਕਰਾਈ?
ਤੁਹਾਡਾ ਨਾਮ ਕੀ ਹੈ ਭਾਜੀ?
ਮੇਰਾ ਨਾਮ ਸੰਨੀ ਕੁਮਾਰ ਸਰ, ਮਿੱਠਾਪੁਰ।
ਕਿਹੜੀ ਜਗ੍ਹਾ ਰਹਿੰਦੇ ਹੋ? ਕੀ ਗੱਲਬਾਤ ਕੋਈ ਥਾਣੇ ਆਇਆ ਜੀ?
ਹਾਂਜੀ
ਕੀ ਗੱਲਬਾਤ ਹੋਈ ਥਾਣੇ ਆਏ ਹੋ ਅੱਜ?
ਸਰ, ਓਹੋ ਐਡਰੈਸ।
ਕੀ ਗੱਲ ਕੀ ਹੋਈ ਭਾਜੀ ਅੱਜ ਥਾਣੇ ਆਏ ਤੁਸੀਂ, ਕੀ ਗੱਲ ਹੋਈ?
ਗੱਲ ਸਰ ਇਹੀ ਹੈ ਕਿ ਮਤਲਬ ਉਹਨਾਂ ਨੇ ਸਾਨੂੰ ਫੋਨ ਕੀਤਾ, ਠੀਕ ਹੈ ਜੀ,
ਕਿਹਨਾਂ ਨੇ?
ਏ ਐਸ I sir ਨੇ, ਠੀਕ ਹੈ ਜੀ।
ਅੱਛਾ ਜੀ।
ਤੇ ਕਿਹਾ ਉਹਨਾਂ ਨੂੰ ਪੇਸ਼ ਹੋ ਉੱਥੇ ਜਾ ਕੇ ਤੇ ਗੱਲਬਾਤ ਕਰਨੀ ਤੁਹਾਡੇ ਨਾਲ। ਅਸੀਂ ਗੱਲਬਾਤ ਕਰਨ ਲਈ ਸੱਤ ਨੰਬਰ ਥਾਣੇ ਆਏ, ਠੀਕ ਹੈ ਜੀ। ਤੇ ਆਪ ਸਾਡੀ ਕੋਰਟ ਮੈਰਿਜ ਹੋ ਗਈ ਆ, ਸਭ ਕੁਝ ਹੋ ਗਿਆ, ਠੀਕ ਹੈ ਜੀ। ਤੇ ਹੁਣ ਅਸੀਂ ਸੱਤ ਨੰਬਰ ਥਾਣੇ ਉਹਨਾਂ ਨੂੰ ਪੇਸ਼ ਹੋਣਾ ਹੈ, ਠੀਕ ਹੈ ਜੀ।
ਕੀ ਤੁਹਾਨੂੰ ਜਿਹੜਾ ਕਿਸੇ ਵੱਲੋਂ ਕੋਈ ਧਮਕੀ ਦਿੱਤੀ ਗਈ ਹੈ, ਕੋਈ ਗੱਲਬਾਤ ਹੋਈ ਹੈ ਜਿਹੜਾ ਤੁਸੀਂ ਇੱਥੇ ਥਾਣੇ ਆਏ ਹੋ?
ਹਾਂਜੀ ਹਾਂਜੀ, ਜਿੱਦਾਂ ਕਿ ਉਹਨਾਂ ਦੇ ਹੈਗੇ ਆ ਕੁਝ ਰਿਸ਼ਤੇਦਾਰ ਹੈਗੇ ਆ, ਠੀਕ ਹੈ ਜੀ। ਤੇ ਉਹਨਾਂ ਦਾ ਨਾਂ ਸੋਨੂ ਆ, ਮਸੀਮ ਆ ਤੇ ਅਰਬਾਜ ਆ ਤੇ ਫਹੀਮ ਆ, ਠੀਕ ਹੈ ਜੀ। ਤੇ ਬਾਕੀ ਉਹਨਾਂ ਦੇ ਨਾਨਾ ਆ ਤੇ ਮਾਮਾ ਜੀ ਹੈਗੇ ਇਹਨਾਂ ਦੇ, ਠੀਕ ਹੈ ਜੀ। ਤੇ ਉਹਨਾਂ ਦੇ ਘਰੇ ਦੋ ਤਿੰਨ ਮੁੰਡੇ ਆ, ਉਹ ਵੀ ਹੈਗੇ ਜੀ। ਤੇ ਮਾਰਨ ਦੀ ਸਾਨੂੰ ਧਮਕੀ ਵੀ ਦਿੱਤੀ ਹੈ, ਠੀਕ ਹੈ ਜੀ।
ਕਿੰਨਾ ਵੱਲੋਂ ਮਾਰਨ ਧਮਕੀ ਦਿੱਤੀ ਤੁਹਾਨੂੰ?
ਮਾਰਨ ਉਹਨਾਂ ਦੇ ਮੁੰਡਿਆਂ ਨੇ, ਠੀਕ ਹੈ ਜੀ। ਤੇ ਇਦਾਂ ਉਹਨਾਂ ਨੇ ਕਿਹਾ ਕਿ ਜੇ ਕਿਤੇ ਰਸਤੇ 'ਚ ਤੁਸੀਂ ਮਿਲੇ, ਠੀਕ ਹੈ, ਤੇ ਸਾਡੇ ਤੋਂ ਬੁਰਾ ਕੋਈ ਹੋਊਗਾ ਨਹੀਂ।
ਵਿਆਹ ਨੂੰ ਕਿੰਨੀ ਦੇਰ ਹੋ ਗਈ ਤੁਹਾਡੇ?
ਵਿਆਹ ਸਾ- ਅਸੀਂ ਕੱਲ੍ਹ ਕਰਾਇਆ ਜੀ।
ਕੱਲ ਕਰਵਾਇਆ।
ਹਾਂਜੀ ਹਾਂਜੀ।
ਤੇ ਕਿਡਨੈਪਿੰਗ ਦਾ ਜਿਹੜਾ ਇਲਜ਼ਾਮ ਹੈ ਤੁਹਾਡੇ ਤੇ ਕਦੋਂ ਲਗਾਇਆ ਗਿਆ?
ਇਹ ਕਿਡਨੈਪਿੰਗ ਦਾ ਇਲਜ਼ਾਮ ਇਹਨਾਂ ਨੇ ਸ਼ਾਇਦ ਸੱਤ ਤਰੀਕ ਨੂੰ ਲਾਇਆ ਸਰ।
ਉਹ ਦੇਖਿਓ ਲਾਈਵ ਲਾਈਵ ਦੇਖਿਓ।
ਧਮਕੀਆਂ ਕਿਹਨਾਂ ਵੱਲੋਂ ਆ ਰਹੀਆਂ?
ਧਮਕੀਆਂ ਇਹਨਾਂ ਦੇ ਫੈਮਿਲੀ ਵੱਲੋਂ ਆ ਰਹੀਆਂ, ਠੀਕ ਹੈ ਜੀ, ਤੇ ਇਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਆ ਰਹੀਆਂ, ਠੀਕ ਹੈ ਜੀ। ਤੇ ਜਿੱਦਾਂ ਇਹਨਾਂ ਦੇ ਦੋ ਕੁ ਰਿਸ਼ਤੇਦਾਰ ਹੈਗੇ ਆ, ਇਹ- ਇੱਕ ਦਾ ਨਾਮ ਸੋਨੂ ਆ, ਸੋਨੂ ਤੇ ਅਰਬਾਜ਼।
ਜਦ ਤੁਹਾਡੇ ਨਾਲ ਖੁਦ ਗਏ ਨੇ ਤਾਂ ਅਹ, ਕਦੋਂ ਤੁਹਾਨੂੰ ਤੁਹਾਡੇ ਨਾਲ ਵਿਆਹ ਕਰਾਉਣ ਲਈ ਕਦੋਂ ਤੋਂ ਆਪਣੇ ਘਰ ਤੋਂ ਬਾਹਰ ਹੈਗੇ ਨੇ ਉਹ?
ਅਸੀਂ ਛੇ ਤਰੀਕ ਨੂੰ ਇੱਥੋਂ ਕੋਰਟ ਗਏ, ਠੀਕ ਹੈ ਜੀ। ਤੇ ਉੱਥੋਂ ਆਪਾਂ ਵਿਆਹ ਕਰਾਇਆ, ਠੀਕ ਹੈ ਜੀ, ਛੇ ਤਰੀਕ ਨੂੰ। ਉਸ ਤੋਂ ਬਾਅਦ ਮੇਰੀ ਸਰ ਇੱਕੀ ਸਾਲ ਹੈ ਜੀ।
ਤੁਹਾਡੀ ਉਮਰ ਕਿੰਨੀ ਹੈ? ਇਹਨਾਂ ਦੀ ਉਮਰ ਕਿੰਨੀ ਹੈ?
ਇਹਨਾਂ ਦੀ ਹੈਗੀ ਅਠਾਰਾਂ ਸਾਲ ਚਾਰ ਮਹੀਨੇ।
ਅਠਾਰਾਂ ਚਾਰ ਮਹੀਨੇ।
ਹਾਂਜੀ ਹਾਂਜੀ
ਪ੍ਰੂਫ ਦੇ ਹਿਸਾਬ ਨਾਲ ਅਠਾਰਾਂ ਸਾਲ ਚਾਰ ਮਹੀਨੇ ਬਣਦੀ ਹੈ।
ਮੇਰੀ ਪ੍ਰੂਫ ਦੇ ਹਿਸਾਬ ਨਾਲ ਹੈਗੀ ਉਨੱਤੀ ਨੌ ਦੋ ਹਜ਼ਾਰ, ਠੀਕ ਹੈ ਜੀ। ਕੁੜੀ ਦੀ ਹੈਗੀ ਇੱਕ ਇੱਕ ਦੋ ਹਜ਼ਾਰ ਚਾਰ, ਚਾਰ ਹੈ ਨਾ? ਹਾਂ, ਚਾਰ, ਠੀਕ।
ਤੁਹਾਡੀ ਕੋਈ ਘਰ ਗੱਲਬਾਤ ਹੋਈ ਇਹਨਾਂ ਦੇ ਦੁਬਾਰਾ ਉਸ ਤੋਂ ਬਾਅਦ? ਹੁਣ ਹੁਣ ਦੁਬਾਰਾ ਕੋਈ ਗੱਲ ਹੋਈ ਵਿਆਹ ਤੋਂ ਬਾਅਦ?
ਹਾਂਜੀ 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 ਇਹਨਾਂ ਦੇ ਘਰ ਮਤਲਬ ਜਿੱਦਾਂ ਫੋਨ ਆਇਆ ਸੀ ਸਾਨੂੰ, ਠੀਕ ਹੈ ਜੀ। ਕਹਿੰਦੇ ਤੁਸੀਂ ਕਿੱਥੇ ਹੈਗੇ, ਤੁਸੀਂ ਸਾਡੀ ਕੁੜੀ ਨੂੰ ਕਿਡਨੈਪ ਕਰਕੇ ਲੈ ਗਏ, ਠੀਕ ਹੈ ਜੀ। ਅਸੀਂ ਕੋਈ ਕਿਡਨੈਪ ਨਹੀਂ।
ਤੇ ਤੁਸੀਂ ਕੁੜੀ ਦੀ ਗੱਲ ਨਹੀਂ ਕਰਵਾਈ ਉਹਨਾਂ ਦੇ ਪਰਿਵਾਰ ਨਾਲ ਕਿ ਅਸੀਂ ਵਿਆਹ ਕਰਾ ਲਿਆ?
ਨਹੀਂ, ਉਹਨਾਂ ਦੇ ਪਰਿ- ਪਰਿਵਾਰ ਨਾਲ ਜਿੱਦਾਂ ਫੋਨ ਕੀਤਾ ਸੀ, ਮੈਂ ਫੋਨ ਚੱਕਿਆ ਨਹੀਂ ਉਹਨਾਂ ਨੇ, ਠੀਕ ਹੈ ਜੀ। ਕਹਿੰਦੇ ਤੁਸੀਂ ਜਿੱਦਾਂ ਵੀ
ਮਤਲਬ ਤੁਸੀਂ ਕੁੜੀ ਕੁੜੀ ਨੇ ਪਰਿਵਾਰ ਨਾਲ ਗੱਲ ਨਹੀਂ ਕੀਤੀ?
ਨਹੀਂ, ਕੋਈ ਕੋਈ ਪਰਿਵਾਰ ਨਾਲ ਗੱਲ ਨਹੀਂ ਕੀਤੀ।
ਭਾਈ, ਤੁਸੀਂ ਹੁਣ ਕੋਰਟ ਮੈਰਿਜ ਕਰਾਈ, ਤੁਹਾਨੂੰ ਕੋਈ ਪ੍ਰੋਟੈਕਸ਼ਨ ਨਹੀਂ ਮਿਲੀ ਪੁਲਿਸ ਵੱਲੋਂ?
ਹਾਂਜੀ ਹਾਂਜੀ ਹਾਂਜੀ। ਪ੍ਰੋਟੈਕਸ਼ਨ ਸਰ ਮੈਨੂੰ ਮਿਲੀ ਹੈਗੀ ਆ, ਜਿੱਦਾਂ ਕਿ ਮਤਲਬ ਪ੍ਰੋਟੈਕਸ਼ਨ ਦਾ ਟਾਈਮ ਸੀਗਾ ਕਿ ਥੋੜਾ ਲੇਟ ਹੈਗੀ ਆ ਜਿੱਦਾਂ, ਠੀਕ ਹੈ ਜੀ। ਤੇ ਮਤਲਬ ਕ- ਅੱਜ ਕੱਲ੍ਹ ਦੀ ਹੈਗੀ ਆ ਪ੍ਰੋਟੈਕਸ਼ਨ ਤੇ ਪੇਸ਼ ਸਾਨੂੰ ਅੱਜ ਹੋਣਾ ਚਾਹੀਦਾ, ਠੀਕ ਹੈ ਜੀ, ਕਿਉਂਕਿ ਇਹਨਾਂ ਦੇ ਘਰ ਦੇ ਦਬਾਅ ਬਹੁਤ ਪਾ ਰਹੇ ਸੀ, ਸਾਡੀ ਫੈਮਿਲੀ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਸੀ, ਠੀਕ ਹੈ ਸਰ।
ਦੋ ਕਰ ਕੋਈ ਤੁਹਾਡੇ ਕੋਲ ਕੋਰਟ ਮੈਰਿਜ ਦਾ ਕੋਈ ਤੁਹਾਡੇ ਕੋਲ ਸਰਟੀਫਿਕੇਟ ਮਿਲਿਆ ਤੁਹਾਨੂੰ?
ਹਾਂਜੀ ਹਾਂਜੀ, ਸਰਟੀਫਿਕੇਟ ਹੈਗਾ ਸਰ, ਸਭ ਕੁਝ ਹੈਗਾ ਜੀ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਸਾਲੂ ਕੁਮਾਰ।
ਸ਼ਾਲੂ ਸ਼ਾਹ।
ਚਲੋ ਬਾਅਦ ਵਿੱਚ ਲਾਂਗੇ।
ਕੀ ਗੱਲਬਾਤ ਹੋਈ ਹੈ?
मैंने अपनी मर्जी से शादी किया है।
आपकी उम्र कितनी है?
अठारह।
अठारह साल है।
हाँ जी।
आपके परिवार वाले ये बता रहे हैं कि आपके परिवार वाले इनको धमकी दे रहे हैं, वो क्यों दे रहे हैं?
हाँ जी, हाँ जी।
आप आपको इन्होंने किडनैप किया कि खुद आपने अपनी मर्जी से शादी कर अपनी मर्जी से शादी करी है?
नहीं नहीं, मैंने अपनी मर्जी से शादी की है। हाँ जी।
तो फिर इनको क्यों बोला जा रहा है कि ये मतलब इन्होंने इनको किडनैप कर लिया आपको और शादी कर ली?
नहीं, मैं अपनी मर्जी से शादी की है, इन्होंने किडनैप नहीं किया।
क्या नाम है इनका?
सनी।
कब शादी हुई आपकी?
कल।
अपनी मर्जी। अब थाने में आप अ, अपना को सर्टिफिकेट देने आए हो?
ਹਾਂਜੀ।
हाँ जी।
इनके परिवार के जो आपके परिवार ने उनको बोला कि आपकी शादी जो जबरदस्ती हुई है, आपने अपने परिवार से, अपने माता पिता से बात करने की कोशिश नहीं की कि हमारी शादी है, मैंने शादी कर ली, अपनी मर्जी से की है, कि इन पे इल्जाम ना लगाए? ऐसी कोई बात हुई है आपकी?
नहीं, अभी बात तो मैंने नहीं किया।
आपने अभी तक परिवार से बात ही नहीं करी?
नहीं।
ਹੂੰ।
और क्या पता कि परिवार को पता ही ना हो कि आपकी शादी हो गई है।
ਨਹੀਂ ਨਹੀਂ, ਪਤਾ ਪਤਾ ਹੈ, ਉਹਨਾਂ ਦੇ
नहीं नहीं, पता है।
ਪਤਾ ਹੈ?
ਫਾਦਰ ਸਾਹਿਬ ਆਏ ਸੀਗੇ, ਕੋਰਟ ਦੇ ਵਿੱਚ ਵੀ ਆਏ ਸਾਰੇ ਨਾ।
ਨਹੀਂ, ਪਰ ਤੁਸੀਂ ਜਿੱਦਾਂ ਇਹਨਾਂ ਦੀ ਗੱਲ ਹੀ ਨਹੀਂ ਕਰਵਾਈ, ਇਹਨਾਂ ਦੇ ਪਰਿਵਾਰ ਦੇ ਨਾਲ ਗੱਲ ਹੀ ਨਹੀਂ ਕਰਵਾਈ, ਕੀ ਪਤਾ ਪਰਿਵਾਰ ਨੂੰ ਪਤਾ ਹੀ ਨਾ ਹੋਵੇ ਕਿ ਇਹਨਾਂ ਦਾ ਵਿਆਹ ਸੱਚੀ ਹੋ ਗਿਆ ਕਿ ਨਹੀਂ ਹੋ ਗਿਆ।
ਨਹੀਂ ਨਹੀਂ, ਸਾਰਿਆਂ ਨੂੰ ਪਤਾ ਸਰ, ਸਾਰਿਆਂ ਨੂੰ ਇਨਫੋਰਮੇਸ਼ਨ ਹੈਗੀ ਆ ਸਾਰਿਆਂ ਦੇ। ਸਾਨੂੰ ਕਾਲਾਂ ਆਈਆਂ ਸਰ, ਠੀਕ ਹੈ ਜੀ, ਤੇ ਸਾਨੂੰ ਕਾਲਾਂ ਆਈਆਂ ਸਾਰੀਆਂ, ਠੀਕ ਹੈ ਜੀ, ਤੇ ਇਹਨਾਂ ਦੇ ਬੰਦਿਆਂ ਵੱਲੋਂ ਵੀ ਕਾਲਾਂ ਆਈਆਂ, ਸਾਨੂੰ ਧਮਕੀਆਂ ਆਈਆਂ, ਠੀਕ ਹੈ ਜੀ।
ਇਹ ਕੱਪ ਲੈ ਜਾਓ।
ਤੇ ਜਿੱਦਾਂ ਤੇ ਜਿੱਦਾਂ ਮਤਲਬ ਇਹਨਾਂ ਦੇ ਫੈਮਿਲੀ ਵਾਲੇ ਹੈਗੇ ਆ, ਇਹਨਾਂ ਨੂੰ ਦੱਸਿਆ ਸੀਗਾ, ਬਟ ਇਹਨਾਂ ਦੇ ਇਹਨਾਂ ਨੇ ਕਾਲ ਨਹੀਂ ਚੱਕੀ ਸਾਡੀ ਕੋਈ, ਠੀਕ ਹੈ ਜੀ।
ਸਰਟੀਫਿਕੇਟ ਪੁੱਛੋ, ਸਰਟੀਫਿਕੇਟ ਮੰਗੋ ਦਿਖਾ ਦੇ ਵਿੱਚ। ਸਰਟੀਫਿਕੇਟ ਦਿਖਾਣਾ ਤੇ ਸਰਟੀਫਿਕੇਟ ਮੰਗਾਇਆ। ਨਹੀਂ ਨਹੀਂ, ਜਿੱਦਾਂ ਤੁਸੀਂ ਕਹਿ ਰਹੇ ਤੁਹਾਨੂੰ ਕਾਲ ਆ ਰਹੀ ਹੈ, ਤੁਸੀਂ ਇਹਨਾਂ ਦੀ ਇੱਕ ਵਾਰੀ ਵੀ ਗੱਲ ਕਿਉਂ ਨਹੀਂ ਕਰਵਾਈ?
ਹਾਂਜੀ ਹਾਂਜੀ
ਅਸੀਂ ਇਹ ਪੁੱਛ ਰਹੇ ਕਿ ਇਹਨਾਂ ਨੇ ਜਿੱਦਾਂ ਉਹਨਾਂ ਦੀ ਲੜਕੀ ਹੈ, ਤੁਸੀਂ ਇੱਕ ਵਾਰੀ ਇਹਨਾਂ ਦੀ ਗੱਲ ਕਿਉਂ ਨਹੀਂ ਕਰਵਾਈ ਕਿ ਆਪਾਂ ਵਿਆਹ ਕਰਾ ਲਿਆ ਵਾ, ਕਿ ਸਾਡੇ ਤੇ ਜਿਹੜਾ ਇਲਜ਼ਾਮ ਨਾ ਲਗਾਏ ਜਾਣ?
ਹਾਂਜੀ।
ਉਹ ਗੱਲ ਪੁੱਛ ਰਿਹਾ ਕਿ ਤੁਸੀਂ ਇਹਨਾਂ ਦੀ ਗੱਲ ਕਿਉਂ ਨਹੀਂ ਕਰਵਾ ਰਹੇ, ਉਹਨਾਂ ਦੀ ਗੱਲ ਨਹੀਂ ਹੋਈ ਉਹਨਾਂ ਦੀ ਫੈਮਿਲੀ ਨਾਲ।
ਗੱਲ ਇਸ ਕਰਕੇ ਨਹੀਂ ਕਰਵਾਈ ਗਈ ਸਰ, ਕਿਉਂਕਿ ਜੇ ਅਸੀਂ ਫੋਨ ਚੱਕਦੇ ਸੀਗੇ ਤੇ ਸਾਨੂੰ ਧਮਕੀ ਧਮਕੀਆਂ ਦਿੰਦੇ ਸੀ ਕਿ ਇੱਥੇ ਆ ਜਾਓ, ਉੱਥੇ ਆ ਜਾਓ, ਠੀਕ ਹੈ ਜੀ।
ਅੱਛਾ ਜੀ,
ਤੇ ਬਟ ਇਸ ਕਰਕੇ ਨਹੀਂ ਆ ਰਹੇ ਸੀ ਕਿਉਂਕਿ ਸਾਡੀ ਜਦੋਂ ਮੈਰਿਜ ਦੀ ਡੇਟ ਸੀਗੀ ਲੇਟ, ਠੀਕ ਹੈ ਜੀ। ਜਦੋਂ ਸਾਡੀ ਮੈਰਿਜ ਹੋ ਗਈ, ਹੁਣ ਅਸੀਂ ਸੱਤ ਨੰਬਰ ਥਾਣੇ ਪੇਸ਼ ਹੋਏ, ਠੀਕ ਹੈ ਸਰ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਖਤਰਾ ਹੈਗਾ, ਇਹਨਾਂ ਦੀ ਫੈਮਿਲੀ ਤੋਂ ਖਤਰਾ ਹੈਗਾ ਸਾਨੂੰ।
ਤੇ ਹੁਣ ਤੁਹਾਨੂੰ ਕੋਈ ਡਰ ਹੈ, ਖਤਰਾ ਉਹਨਾਂ ਤੋਂ?
ਇਹਨਾਂ ਦੇ ਮਾਮਾ ਮਾਮੀ ਤੇ ਇਹਨਾਂ ਦੇ ਰਿਸ਼ਤੇਦਾਰ ਅ, ਸੋਨੂ, ਠੀਕ ਹੈ, ਅਰਬਾਜ, ਮੁਸੀਮ ਤੇ ਫਹੀਮ, ਠੀਕ ਹੈ ਜੀ, ਇਹਨਾਂ ਵੱਲੋਂ ਬਹੁਤ ਜ਼ਿਆਦਾ ਸਾਨੂੰ ਧਮਕੀਆਂ ਆ ਰਹੀਆਂ।
ਤੁਸੀਂ ਤੁਸੀਂ
ਸਾਨੂੰ ਡਰ ਹੈਗਾ ਕਿ ਮਤਲਬ ਕਿਤੇ ਕੱਲ੍ਹ ਕਦਾ ਅਸੀਂ ਬਾਹਰ ਜਾਂਦੇ ਆਉਂਦੇ ਜਾਂਦੇ ਹਾਂ, ਸਾਡੇ ਉੱਤੇ ਵਾਰਦਾਤ ਕਰਨ ਤੇ ਇਹਦੇ ਜ਼ਿੰਮੇਦਾਰ ਇਹੀ ਹੋਣਗੇ।
ਤੁਸੀਂ ਕੋਈ ਸ਼ਿਕਾਇਤ ਦਿੱਤੀ ਪੁਲਿਸ ਨੂੰ?
ਹਾਂਜੀ, ਸ਼ਿਕਾਇਤ ਸਾਡੀ ਅ, ਸ਼ਿਕਾਇਤ ਸ਼ਿਕਾਇਤ ਇਹਨਾਂ ਨੇ ਦਿੱਤੀ ਹੈਗੀ ਸਰ।
ਨਹੀਂ ਨਹੀਂ ਨਹੀਂ, ਜਿੱਦਾਂ ਤੁਸੀਂ ਕਹਿ ਰਹੇ ਤੁਹਾਨੂੰ ਧਮਕੀਆਂ ਮਿਲਦੀਆਂ ਪਈਆਂ, ਤੁਸੀਂ ਆਪਣੇ ਕੋਲ ਸ਼ਿਕਾਇਤ ਦਿੱਤੀ ਥਾਣੇ ਦੇ ਵਿੱਚ?
ਅਸੀਂ ਸ਼ਿਕਾਇਤ ਦੇਣ ਵਾਸਤੇ ਸੱਤ ਨੰਬਰ ਥਾਣੇ ਆਏ ਸਰ।
ਅੱਛਾ, ਸ਼ਿਕਾਇਤ ਦੇਣ ਆਏ ਹੋ।
ਹਾਂਜੀ, ਹੁਣ ਆਪਾਂ ਕੋਰਟ ਤੋਂ ਸਿੱਧਾ ਜਲੰਧਰ ਸੱਤ ਨੰਬਰ ਥਾਣੇ ਆਏ, ਠੀਕ ਹੈ ਸਰ, ਕਿਉਂਕਿ ਸਾਨੂੰ ਸੱਤ ਨੰਬਰ ਥਾਣਾ ਹੀ ਮਿਲਿਆ।
ਇਹ ਤੁਹਾਡੇ ਮਦਰ ਨੇ?
ਹਾਂਜੀ, ਇਹ ਮੇਰੇ ਮੰਮੀ ਜੀ ਹੈ।
ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ?
सीमा।
ਮੈਨੇ ਇਹਨਾਂ ਨੇ ਜਿਹੜਾ ਵਿਆਹ ਕਰਵਾਇਆ ਵਾ, ਜਿਹੜਾ ਵਿਆਹ ਤੁਹਾਡੀ ਮਰਜ਼ੀ ਨਾਲ ਹੀ ਹੋਇਆ ਇਹਨਾਂ ਦਾ?
हाँ जी, क्या मतलब अब करा लिया, पता लगा तो मैं अब क्या करूं बच्चे।
नहीं, आपको पहले नहीं पता था कि आपके उसकी शादी होने लगे?
नहीं, पहले मेरे को नहीं पता था कि इन्होंने शादी करा लेना है, पर क्या जब पता लगा कि शादी करा लिया तो अब क्या करें, सरकारी द्वारा करा लिया तो अब हम
स्टेटमेंट ले आयो यार, यार मंगाइयो यार पेपर। तो आपने, आप बड़े, आप लोग बड़े हो फैमिली में, तो आपने उनके परिवार से बात करने की कोशिश नहीं करी कि अभी शादी हो चुकी है, अभी मतलब मामला सुलझ जाए?
अब मैं इसीलिए बात नहीं की कि क्या कहते हैं, लोग जान जाएंगे तो आके मेरे को उठा लेंगे, पकड़ ले जाएंगे, मार मारे।
आपको भी कुछ बोला गया उनकी तरफ से?
आए धमकियां देते हैं कि क्या कहते हैं, फोन चक लो, फिर तुम लोगों को अच्छी तरह से धुलाई करवाएंगे।
अच्छा, फोन करते हैं आपको धमकी देने के लिए।
हाँ जी, फोन करते हैं, मिस कॉल मारते हैं, मैसेज करते हैं, करते थे कि क्या कहते हैं, फ़ोन चको, एड्रेस बताओ कि हम लोग वहाँ पे आप पहुँचे।
उन्होंने कौन सी शिकायत दी है आपके खिलाफ?
Kidnapping sir.
Kidnapping.
Kidnapping ਕਿ ਕਿੰਦੀ ਕਿਡਨੈਪਿੰਗ?
ਮਤਲਬ ਕੁੜੀ ਦੀ ਕਿਡਨੈਪਿੰਗ ਕਰਕੇ ਇੱਥੋਂ ਗਏ ਆ, ਉਹਦੀ ਉਮਰ ਘੱਟ ਹੈ, ਨਾਬਾਲਿਗ ਹੈਗੀ ਆ ਤੇ ਕਿਡਨੈਪਿੰਗ ਕੀਤੀ ਹੋਈ, ਫੋਨ ਆ ਰਹੇ ਫਹੀਮ ਦੇ ਆ ਰਹੇ ਮਤਲਬ।
ਮਤਲਬ ਉਹਨਾਂ ਨੇ ਕਿਹਾ ਵਾ ਕਿ ਸਾਡੀ ਕੁੜੀ ਨੂੰ ਕਿਡਨੈਪ ਕਰਕੇ ਲੈ ਗਿਆ, ਪਰ ਉਹ ਕੁੜੀ ਕਹਿ ਰਹੀ ਹੈ ਕਿ ਸਾਡਾ ਵਿਆਹ ਹੋਇਆ।
ਹਾਂ ਹਾਂ ਮਤਲਬ ਉਹਨਾਂ ਨੇ ਕਿਹਾ, ਹਾਂ ਮਤਲਬ ਕੁੜੀ ਕਹਿ ਰਹੀ ਮੈਂ ਆਪਣੀ ਮਰਜ਼ੀ ਨਾਲ ਕਰਾਇਆ ਹੋਇਆ, ਪਰ ਉਹ ਕਹਿ ਰਹੇ ਮਤਲਬ ਕਿਡਨੈਪਿੰਗ ਕਰਕੇ ਇੱਥੋਂ ਲੈ ਕੇ ਗਏ ਹੋਏ ਆ।
ਅੱਛਾ ਜੀ।
ਤੇ ਕੁੜੀ ਨੇ ਆਪਣੀ ਮਰਜ਼ੀ ਨਾਲ ਜੋ ਕਰਾਇਆ, ਸਾਰਾ ਉਹਨੇ ਆਪਣੀ ਮਰਜ਼ੀ ਨਾਲ ਕਰਾਇਆ ਹੋਇਆ। ਮੁੰਡਾ ਕੁੜੀ ਰਾਜੀ ਹੈਗੇ ਤੇ ਸਾਡੇ ਵੱਲੋਂ ਤਾਂ ਨਹੀਂ ਹਲੇ ਕੋਈ ਸ਼ਿਕਾਇਤ ਆਈ ਹੋਈ ਹੈ ਫਿਲਹਾਲ ਤਾਂ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਹੁਣ?
ਜਦੋਂ ਧਮਕੀਆਂ ਆ ਰਹੀਆਂ ਇਹਨਾਂ ਵੱਲੋਂ, ਇੱਕ ਹੈਗੇ ਚਾਰ ਪੰਜ ਮੁੰਡੇ ਇਹ, ਮਤਲਬ ਫਹੀਮ ਹੋ ਗਿਆ, ਸੋਨੂ ਹੋ ਗਿਆ, ਇਹ ਮਤਲਬ ਜ਼ਿਆਦਾ ਟੱਪ ਰਹੇ ਇਹ ਵਿੱਚ।
ਅੱਛਾ ਜੀ।
ਮਤਲਬ ਇਹ ਪੰਜਾਬ ਕੇਸਰੀ ਚ ਲੱਗਾ ਹੋਇਆ ਮੁੰਡਾ ਤੇ ਉਹ ਧਮਕੀਆਂ ਮਤਲਬ ਜ਼ਿਆਦਾ ਦੇ ਰਿਹਾ, ਕਿਉਂਕਿ ਉਹ ਮਤਲਬ ਜ਼ਿਆਦਾ ਟੱਪਦਾ ਹੈਗਾ ਵਿੱਚ।
ਅੱਛਾ ਜੀ।
ਉਹ ਮਤਲਬ ਪਹਿਲਾਂ ਵੀ ਮਤਲਬ ਇਹ ਹੋ ਚੁੱਕੀ ਹੈ ਸਾਡੇ ਇੱਕ ਅੱਧੀ ਵਾਰੀ, ਉਹ ਮਤਲਬ ਜ਼ਿਆਦਾ ਮਤਲਬ ਕਰਦਾ, ਇਹਨਾਂ ਦੀ ਸਪੋਰਟ ਜ਼ਿਆਦਾ ਕਰਦਾ ਤੇ ਇਹ ਮਤਲਬ ਹੈਗਾ ਉਹ ਤੋਂ ਕੁਝ ਨਹੀਂ ਹੈਗਾ, ਪਰ ਚੱਕਰ ਇਹ ਮਤਲਬ ਉਹ ਧਮਕੀਆਂ ਜ਼ਿਆਦਾ ਦੇ ਕੇ ਕਰਦਾ।
ਹੂੰ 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 ਅੱਛਾ ਜੀ।
ਹਾਂ,
ਹੁਣ ਤੁਸੀਂ ਕੀ ਮੰਗ ਕਰਦੇ ਹੋ ਉੱਥੇ ਥਾਣੇ?
ਮੰਗ ਸਰ ਇਹੀ ਕਰਦੇ ਕਿ ਜਿੱਦਾਂ ਹੁਣ ਆਪਸ 'ਚ ਇਹਨਾਂ ਜੋ ਕਰ ਲਿਆ ਠੀਕ ਆ, ਤੇ ਹੁਣ ਸਰ ਕਾਨੂੰਨੀ ਦੁਆਰਾ ਜੋ ਹੋਇਆ ਠੀਕ ਆ, ਤੇ ਹੁਣ ਜੋ ਪ੍ਰੋਟੈਕਸ਼ਨ ਦਿੱਤੀ ਜਾਵੇ ਇਹਨੂੰ, ਸਾਨੂੰ, ਸਾਡੇ ਪਰਿਵਾਰ ਨੂੰ, ਇਹਨਾਂ ਤੋਂ ਕੋਈ ਖਤਰਾ ਹੋਵੇ ਤਾਂ ਸਾਨੂੰ ਸਰ ਸੇਫਟੀ ਦਿੱਤੀ ਜਾਵੇ।
ਠੀਕ ਆ। ਤੇ ਦੇਖੋ ਥਾਣੇ
बाई चांस क्या कहते हैं ये इनके बंदे अगर क्या कहते हैं अगर कहीं मेरे को मतलब कुछ मेरे परिवार को अगर कुछ बोल जाते हैं तो ये जिम्मेवार हों।
ਬੁਲਾਓ ਬਾਹਰ, ਇੱਥੇ ਬੁਲਾ ਲਓ।
इनके इनके रिश्तेदार, इनके परिवार सारे ये, ये जिम्मेवार होंगे।
ਉਹ ਨਹੀਂ, ਅੰਦਰ ਨਹੀਂ, ਅੰਦਰ ਰਿਕਾਰਡ ਰੂਮ ਇੱਥੇ ਲਾਓ, ਬੁਲਾਓ।
क्या कहते हैं मेरे अगर क्या कहते हैं परिवार को कुछ हुआ तो।
ਦੇਖੋ ਇਹ ਜੋ ਹੋਇਆ ਕਾਨੂੰਨੀ ਦੁਆਰਾ ਹੋਇਆ ਠੀਕ ਆ, ਜੇ ਸਾਨੂੰ ਕੱਲ ਕੁਝ ਹੁੰਦਾ ਤੇ ਇਹ ਜ਼ਿੰਮੇਦਾਰ ਹੋਣਗੇ ਸਰ।
ਤੁਸੀਂ ਦੇਖ ਰਹੇ ਹੋ ਜਿਹੜਾ
ਜੇ ਕੁੜੀ ਮੁੰਡਾ ਰਾਜੀ ਹੈਗੇ, ਇਹਨਾਂ ਨੇ ਵਿਆਹ ਕਰ ਲਿਆ ਸਰਕਾਰੀ ਦੁਆਰਾ, ਠੀਕ ਆ ਸਰ, ਇਹ 'ਚ ਸਾਡਾ ਕੋਈ ਤਾਂ ਕਸੂਰ ਨਹੀਂ ਹੈਗਾ, ਸਰਕਾਰ ਨੇ ਜੋ ਕੀਤਾ ਉਹ ਕੀਤਾ ਸਰ। ਜੇ ਮਹਾਰਾਜ ਧਮਕੀ ਦੇ ਰਹੇ ਆ।
ਤੁਹਾਨੂੰ ਵੀ ਦਿੱਤੀਆਂ ਜਾ ਰਹੀਆਂ ਧਮਕੀਆਂ?
ਹਾਂ, ਮਤਲਬ ਧਮਕੀਆਂ ਤਾਂ ਸਰ ਲਗਾਤਾਰ ਆ ਰਹੀਆਂ ਸੀਗੀਆਂ, ਫੋਨਾਂ ਤੇ ਕਾਲਾਂ ਆ ਰਹੀਆਂ ਸੀਗੀਆਂ ਪਹਿਲਾਂ। ਮਤਲਬ ਇੱਕ ਅੱਧੀ ਵਾਰ ਜਿੱਦਾਂ ਮਤਲਬ ਮਾੜਾ ਮੋਟਾ ਪਤਾ ਲੱਗਾ ਇਹਨਾਂ ਦੇ ਬਾਰੇ, ਠੀਕ ਆ, ਤੇ ਪਹਿਲਾਂ ਇਹਨਾਂ ਧਮਕੀਆਂ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਤੇ ਸੋਨੂੰ
ਤੁਹਾਡੇ ਕੋਲ ਮੈਸੇਜ ਵੀ ਹੋਣੇ ਜਿਹੜੇ ਤੁਹਾਨੂੰ ਉਹਨਾਂ ਨੇ ਧਮਕੀਆਂ ਦੇ ਮੈਸੇਜ ਭੇਜੇ ਆ।
ਨਹੀਂ, ਮਤਲਬ ਅਸੀਂ ਕਾਲਾਂ ਕਰ ਰਹੇ ਸੀ, ਕਾਲਾਂ ਨਹੀਂ ਅਸੀਂ ਪਹਿਲਾਂ ਵੀ ਪਹਿਲਾਂ ਵੀ ਮਤਲਬ ਇੱਦਾਂ ਹੋਇਆ, ਇੱਕ ਅੱਧੀ ਵਾਰੀ ਹੋਇਆ, ਪਰ ਅਸੀਂ ਰਿਕਾਰਡਿੰਗ ਨਹੀਂ ਕੀਤੀ।
ਕੋਈ ਰਿਕਾਰਡਿੰਗ ਜਾਂ ਕੁਝ ਹੈ ਤੁਹਾਡੇ ਕੋਲ ਇਦਾਂ ਦਾ, ਕੋਈ ਤੁਹਾਨੂੰ ਫੋਨ ਕੀਤਾ ਹੋਵੇ?
रिकॉर्डिंग वोर्डिंग मैंने फोन बंद ही कर दिया था।
ਅਸੀਂ ਫੋਨ ਹੀ ਸੁੱਚ ਆਫ ਕਰਤੇ ਸੀਗੇ ਕਿਉਂਕਿ ਇਹ ਕਿਉਂਕਿ ਇਹ ਘਰੋਂ ਮਤਲਬ ਇਹ ਘਰੋਂ ਨਿਕਲ ਗਿਆ ਸੀਗਾ, ਸਾਨੂੰ ਪਤਾ ਨਹੀਂ ਸੀ, ਅਸੀਂ ਪਿੰਡ ਗਏ ਹੋਏ ਸੀਗੇ।
मैसेज पे मैसेज करते थे कि कितने है वो, एड्रेस बताओ फिर।
ਫੋਨ ਸਾਨੂੰ ਬਾਰ-ਬਾਰ ਆ ਰਹੇ ਸੀ, ਮਤਲਬ ਫੋਨ ਕਰਾ ਰਹੇ ਸੀ, ਐਸਆਈ ਤੋਂ ਕਰਾ ਰਹੇ ਸੀਗੇ, ਮਤਲਬ ਅਲੱਗ-ਅਲੱਗ ਉਸ ਤੋਂ ਕਰਾ ਰਹੇ, ਦੋਸਤਾਂ ਤੋਂ ਕਰਾ ਰਹੇ ਸੀਗੇ, ਪਰ ਅਸੀਂ ਫੋਨ ਮਤਲਬ ਚੱਕਿਆ ਨਹੀਂ ਉਹਨਾਂ ਦਾ। ਸਾਨੂੰ ਪਤਾ ਹੀ ਨਹੀਂ ਸੀ ਸਾਡਾ ਮਤਲਬ ਬ੍ਰਦਰ ਕਿੱਥੇ ਹੈਗਾ। ਠੀਕ ਹੈ, ਬਸ ਆਹੀ ਹੈ ਸਰ ਕਿ ਮਤਲਬ ਜੋ ਹੋਵੇ।
ਕੀ ਨਾਮ ਤੁਹਾਡਾ, ਕੀ ਨਾਮ ਹੈ ਜੀ?
ਅਜੇ ਕੁਮਾਰ ਹੈ ਸਰ, ਮੈਂ ਇਹਨਾਂ ਦਾ ਵੱਡਾ ਭਰਾ।
ਤੁਸੀਂ ਕੀ ਲੱਗਦੇ ਹੋ ਜੀ? ਵੱਡਾ ਭਰਾ ਤੁਸੀਂ। ਅੱਜ ਨੇ ਕੋਰਟ ਮੈਰਿਜ ਹੋਈ ਸੀ।
ਦੇਖ ਸਕਦੇ ਹੋ ਜਿਹੜਾ ਇੱਥੇ ਪਰਿਵਾਰ ਇੱਥੇ ਜਿਹੜਾ ਪਹੁੰਚਿਆ ਹੋਇਆ ਥਾਣੇ ਦੇ ਵਿੱਚ। ਦੱਸਿਆ ਜਾ ਰਿਹਾ ਕਿ ਇਹਨਾਂ ਦੇ ਜਿਹੜਾ ਇਲਜ਼ਾਮ ਲਗਾਏ ਆ ਕਿ ਜਿਹੜਾ ਇਹਨਾਂ ਨੂੰ ਕਿਡਨੈਪਿੰਗ ਦੇ ਇਹਨਾਂ ਦੇ ਉੱਪਰ ਇਲਜ਼ਾਮ ਲਗਾਇਆ ਕਿ ਇਹਨਾਂ ਨੇ ਲੜਕੀ, ਉਹਨਾਂ ਦੀ ਲੜਕੀ ਨੂੰ ਕਿਡਨੈਪ ਕੀਤਾ, ਪਰ ਪਰਿਵਾਰ ਵੱਲੋਂ ਜਿਹੜਾ ਹੈਗਾ ਇੱਥੇ ਸਰੇਆਮ ਜਿਹੜਾ ਉਹਨਾਂ ਨੂੰ ਲੜਕੀ ਨੂੰ ਔਰ ਲੜਕੇ ਨੂੰ ਲੈ ਕੇ ਆਏ ਆ ਜਿਨ੍ਹਾਂ ਦਾ ਵਿਆਹ ਹੋ ਚੁੱਕਾ ਵਾ, ਔਰ ਲੜਕੀ ਖੁਦ ਕਹਿ ਰਹੀ ਕਿ ਮੇਰਾ ਇਹਨਾਂ ਦਾ ਵਿਆਹ ਹੋਇਆ ਵਾ ਔਰ ਇੰਟਰਕਾਸਟ ਮੈਰਿਜ ਹੋਈ ਹੈ। ਇੰਟਰਕਾਸਟ ਮੈਰਿਜ ਦੇ ਕਰਕੇ ਜਿਹੜਾ ਹੈਗਾ ਇਹ ਜਿਹੜਾ ਥੋੜਾ ਜਿਹਾ ਵਿਵਾਦ ਵੱਧਦਾ ਜਾ ਰਿਹਾ ਔਰ ਵਿਵਾਦ ਵੱਧਦੇ ਕਰਕੇ ਜਿਹੜਾ ਮੌਕੇ ਤੇ ਪਰਿਵਾਰ ਪਹੁੰਚਿਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਜਿੰਨਾ ਕੋ ਕੰਪਲੇਂਟ ਆਈ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕੀ ਪੂਰਾ ਮਾਮਲਾ ਹੈ ਔਰ ਕੀ ਗੱਲਬਾਤ ਹੋਈ ਹੈ ਪੂਰੀ, ਔਰ ਕਿਹੜਾ ਮਾਮਲਾ ਜਿਹੜਾ ਹੈਗਾ, ਜਿਹੜਾ ਕੀ ਗੱਲਬਾਤ ਕਰਕੇ ਕਿਹੜਾ ਇਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਹੈ ਜਾਂ ਨਹੀਂ ਦਿੱਤੀ ਗਈ ਹੈ। ਮੁੰਸ਼ੀ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਬਾਹਰ ਆਂਦੇ ਤਾਂ ਉਹਨਾਂ ਨਾਲ ਗੱਲਬਾਤ ਕਰਦੇ ਆ।
ਜਿਹੜੇ ਮੌਕੇ ਤੇ ਆਏ ਹੋਏ ਆ, ਉਹਨਾਂ ਨਾਲ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ, ਕਿਉਂਕਿ ਜੇ ਸਾਰਾ ਕੇਸ ਜਿਹੜਾ ਉਹ ਉਹਨਾਂ ਕੋਲ ਆ, ਅਸੀਂ ਗੱਲਬਾਤ ਕਰਾਂਗੇ।
ਬਾਹਰ ਬੁਲਾ, ਬਾਹਰ ਬੁਲਾ ਨੂੰ ਯਾਰ।
ਹੂੰ ਹੂੰ ਦੇਖ ਸਕਦੇ ਹੋ ਜਿਹੜਾ ਪਰਿਵਾਰ ਜਿਹੜਾ ਇੱਥੇ ਪੂਰਾ ਇਕੱਠਾ ਹੋ ਕੇ ਆਇਆ ਹੋਇਆ ਵਾ ਔਰ ਮਾਮਲਾ ਤੁਹਾਨੂੰ ਦੱਸ ਦਈਏ ਕਿ ਇੱਕ ਇੰਟਰ ਕਾਸਟ ਮੈਰਿਜ ਦਾ ਮਾਮਲਾ ਹੈ। ਇੱਕ ਜਿਹੜਾ ਅ, ਦੂਜੇ ਧਰਮ ਦੇ ਵਿੱਚ ਇੱਕ ਜਿਹੜਾ ਅ, ਲੜਕੇ ਨੇ ਵਿਆਹ ਕਰਵਾਇਆ ਵਾ ਔਰ ਵਿਆਹ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਉਲਟਾ ਉਹਨਾਂ ਤੇ ਹੀ ਕਿਡਨੈਪਿੰਗ ਦਾ ਇਲਜ਼ਾਮ ਲੱਗੇ ਆ ਕਿ ਕਿਡਨੈਪਿੰਗ ਹੋਈ ਆ, ਕਿਡਨੈਪਿੰਗ ਇੱਕ ਲੜਕੇ ਨੇ ਕਿਡਨੈਪ ਕੀਤਾ ਵਾ ਔਰ ਉਹਨਾਂ ਪੂਰਾ ਪਰਿਵਾਰ ਜਿਹੜਾ ਥਾਣੇ ਆਇਆ ਹੋਇਆ ਵਾ।
ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਦੱਸਦੇ ਜਿਹੜਾ ਅ, ਉੱਥੇ ਜਿੱਥੇ ਆਈ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਔਰ ਮੌਕੇ ਤੇ ਜਿਹੜਾ ਐਸਐਚਓ ਸਾਹਿਬ ਪਹੁੰਚ ਗਏ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਦੇ ਗੱਲ ਹੋਵੇ ਐਸਐਚਓ ਸਾਹਿਬ ਉਹਨਾਂ ਦਾ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਜਿਹੜਾ ਐਸਐਚਓ ਮੌਕੇ ਤੇ ਪਹੁੰਚੇ, ਉਹ ਜਿਹੜਾ ਖਬਰ ਕਰਦੇ ਕਰ ਕੋਸ਼ਿਸ਼ ਕਰਾਂਗੇ। ਐਸਐਚਓ ਸਾਹਿਬ ਮੌਕੇ ਤੇ ਆਏ ਹੋਏ ਆ। ਆਓ ਯਾਰ, ਆਓ ਯਾਰ, ਕਰ ਲਓ ਇਹਨਾਂ ਦੀ ਕਰ ਲਓ ਬਾਈਟ। ਅੱਛਾ ਹਾਂਜੀ ਰਜੇਸ਼ ਜੀ, ਕੀ ਮਾਮਲਾ ਕੀ ਹੈ ਪੂਰਾ? ਇਹ ਥਾਣੇ ਦੇ ਬਾਰੇ ਪਾਰਟੀ ਆਈ ਹੋਈ ਹੈ, ਇੰਟਰਕਾਸਟ ਮੈਰਿਜ ਦਾ ਮਾਮਲਾ।
ਇਹਨਾਂ ਨੇ ਕੋਰਟ 'ਚ ਮੈਰਿਜ ਕਰਵਾ ਲਈ, ਉਹ ਆਰਡਰ ਆਪਾਂ ਵੇਖ ਲੈਂਦੇ ਕਿਹੜੇ ਆਰਡਰ ਨੇ।
ਨਹੀਂ, ਕਹਿ ਰਹੇ ਕਿ ਇਹਨਾਂ ਦੇ ਕਿਡਨੈਪਿੰਗ ਦਾ ਕੋਈ ਜਿਹੜਾ ਅ, ਲਗਾ ਦਿੱਤਾ ਕਿ ਕਿਡਨੈਪਿੰਗ।
ਹਾਂ, ਐਲੀਗੇਸ਼ਨ ਇਹਨਾਂ ਲਾਇਆ ਸੀ ਕੋਰਟ 'ਚ, ਇਹਨਾਂ ਨੇ ਰਿਟ ਦਾਇਰ ਕੀਤੀ ਹੈ ਜਿਹੜਾ ਕੱਲ ਆਪਾਂ ਜਵਾਬ ਦਾਇਰ ਕਰਨਾ।
ਅੱਛਾ ਜੀ,
ਹੁਣ ਇਹ ਆਏ ਨੇ, ਇਹਨਾਂ ਦੇ ਸਟੇਟਮੈਂਟ ਲੈ ਲੈਂਦੇ ਵੀ ਕੀ ਮੈਰਿਜ ਕਰਵਾਈ ਕਿ ਨਹੀਂ ਕਰਵਾਈ।
ਠੀਕ ਹੈ ਸਰ। ਤੁਸੀਂ ਦੇਖ ਸਕਦੇ ਹੋ ਐਸਐਚਓ ਸਾਹਿਬ ਨੇ ਕਹਿ ਦਿੱਤਾ ਕਿ ਇਹਨਾਂ ਦਾ ਜਿਹੜਾ ਅ, ਜਿਹੜੇ ਕੋਰਟ ਜਿਹੜਾ ਵਿਆਹ ਹੋਇਆ, ਉਹ ਉਹਨਾਂ ਨੂੰ ਜਿਹੜਾ ਸਰਟੀਫਿਕੇਟ ਜਿਹੜਾ ਇੱਥੇ।